ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਤਾਜੀ ਸੂਈ ਆ ਤੇ ਦੋ ਹਜੇ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਕਰਮਾਂ ਵਾਲੀਆਂ ਕੱਚੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ।
7580।
ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਡਾਕਟਰ।
ਹੋਰ ਠੀਕ ਹੋ ਬਾਈ?
ਬਹੁਤ ਵਧੀਆ ਬਾਈ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਬਹੁਤ ਵਧੀਆ ਬਾਈ।
ਠੀਕ ਆ। ਨਾਮ ਤੇ ਆਪਣਾ ਐਡਰੈਸ ਬੋਲ ਦਿਓ ਬਾਈ।
ਨਾਮ ਬਾਈ ਜੱਗੂ ਆ, ਪਿੰਡ ਗੁੰਮਟੀ ਆ, ਜ਼ਿਲ੍ਹਾ ਬਠਿੰਡਾ ਬਾਈ।
ਜ਼ਿਲ੍ਹਾ ਬਾਈ? ਤਹਿਸੀਲ ਰਾਮਪੁਰਾ ਫੂਲ ਪੈ ਜਾਂਦੀ ਆ।
ਹਾਂ, ਰਾਮਪੁਰਾ ਫੂਲ।
ਤੇ ਨੇੜੇ ਦੇ ਪਿੰਡ ਹੋਰ?
ਇਧਰ ਭਗਤ ਆ ਗਿਆ, ਇਧਰ ਭਾਈ ਰੂਪਾ ਆ ਗਿਆ ਤੇ ਇਧਰ ਸਲਾਪੁਰ ਆ ਗਿਆ।
ਜਲਾਲ ਵੀ ਨੇੜੇ ਆ ਗਿਆ।
ਹਾਂ, ਨੇੜੇ ਨੇੜੇ ਹੀ ਆ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
76580 06772।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂ
ਤੇ ਬਾਈ ਜੱਗੂ, ਪਹਿਲੇ ਨੰਬਰ ਵਾਲੀ ਤੋਂ ਸਟਾਰਟ ਕਰ ਦਈਏ ਤੋਂ।
ਹਾਂ ਬਾਈ, ਇਹ ਘੰਟਾ ਕੀ ਹੋਇਆ ਸੂਈ ਨੂੰ ਇਹਨੂੰ।
1 ਘੰਟਾ ਹੋ ਗਿਆ ਬਾਈ ਸੂਈ ਨੂੰ।
ਹਾਂ,
ਕਿਹੜਾ ਸੂਆ ਸੂਈ ਆ ਬਾਈ?
ਇਹ ਬਾਈ ਦੂਜਾ ਸੂਆ ਗਈ।
ਦੂਜਾ ਸੂਆ ਸੂਈ ਆ।
ਹਾਂ, ਬੱਸਾ ਦੇਤਾ ਬਾਈ।
ਤੇ ਬੱਚਾ ਬਾਈ ਕੀ ਦਿੱਤਾ? ਬੱਚਾ ਕਰਮ ਵਾਲੇ ਨੇ ਬੱਚਾ ਦਿੱਤਾ। ਜੇਰ ਵਗੈਰਾ ਹਜੇ ਪਈ ਨਹੀਂ ਹਨਾ?
ਬਾ ਘੰਟਾ ਕੀ ਹੋਇਆ ਬਾਈ ਯਾਰ।
ਘੰਟਾ ਹੋਇਆ, ਲੜ ਤੁਰ ਪਿਆ ਹਨਾ।
ਹਾਂ ਹਾਂ, ਲੜ ਤੁਰਿਆ ਬਾਗਾ।
ਤੇ ਕਿੰਨਾ ਕੁ ਰਿਕਾਰਡ ਸੀ ਪਿਛਲੇ ਸੂਏ ਦਾ ਬਾਈ?
ਹੈਗਾ ਬਾਈ 15 ਕਿਲੋ ਦਾ, ਇਹ ਹੈਗਾ 18 ਕਿਲੋ ਦੀ ਉਮੀਦ।
ਤੇ ਐਤਕੀ ਤੁਹਾਨੂੰ ਕਿੰਨੇ? ਠੀਕ ਆ। ਊਂ ਠੰਡੀ ਸੀ ਲਾ।
ਹਾਂ, ਠੰਡੀ ਆ ਬਾਈ।
ਚਵਾਈ ਚਬੂਈ ਕਿਵੇਂ ਆ?
ਚੁਆਈ ਬਾਈ ਓਕੇ ਆ, ਕੇਰਾਂ ਧਾਰਾਂ ਮਾਰਤੀਆਂ ਆਪਾਂ।
ਠੀਕ ਆ ਬਾਈ। ਚਵਾਈ ਬਾਈ ਕਹਿੰਦਾ ਇੱਕ ਨੰਬਰ ਆ। ਥਣ ਬਾਈ ਚੈੱਕ ਕਰਵਾਉਣਾ, ਬਹੁਤ ਚੰਗਾ ਲੱਗਾ।
ਖੋਲ।
ਮੁੱਠੀ ਵਾਲਾ ਥਣ ਆ, ਚਾਰੇ ਥਣ ਪੂਰੇ ਗੈਪ ਤੇ ਲੱਗਿਆ, ਪੀੜੀ ਦੇ ਪਾਵੇ ਨਾਲ ਦਾ ਥਣ ਲੱਗਿਆ ਬਾਈ ਹਨਾ। ਥਣਾਂ ਦੀ ਕੁਆਲਿਟੀ ਬਹੁਤ ਚੰਗੀ ਆ।
ਹਾਂ, ਥਣ ਬਹੁਤ ਵਧੀਆ ਲੱਗਿਆ ਬਾਈ ਯਾਰ।
ਜਰਸੀ ਆ ਜਾਂਦੀ ਆ ਹਨਾ ਬਾਈ?
ਹਾਂ, ਜਰਸੀ ਆ ਪਿਓਰ ਬਾਈ।
ਜਰਸੀ ਬਰੀਡ ਆ ਜਾਂਦੀ ਆ ਬਾਈ। ਕੋਈ ਵੀਰ ਛੋਟੀ ਨਾ ਸਮਝੋ, ਵੱਡੀ ਫੁੱਲ ਆ। ਹਵਾਨਾ ਚੈੱਕ ਕਰੋ, ਲੇਵੇ ਦੀ ਕੁਆਲਿਟੀ ਆ ਨਾ ਜਿਹੜੀ ਬੜੀ ਕਮਾਲ ਦੀ ਆ। ਕੱਲਾ ਕੱਲਾ ਥਣ ਲੱਗਿਆ, ਪੂਰੀ ਵਿੱਥੀ ਥਣ। ਮੋੜ ਲੈ ਬਾਈ, ਕੋਈ ਗੱਲ ਨੀ। ਦੁੱਧ ਵਾਲੀ ਨਾੜ ਬਾਈ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ। ਥੋੜਾ ਬੱਚੇ ਦਾ ਜ਼ਰੂਰ ਕਰਦੀ ਆ ਕਾਲ।
ਹੌਲੀ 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 ਹੌਲੀ।
ਤੇ ਕੀ ਮੁੱਲ ਰਹੂ ਬਾਈ ਇਹਦਾ?
ਮੁੱਲ 60 ਨਹੀਂ ਆਪਾਂ ਕਰਨਾ, ਨਾ 55 ਕਰਨਾ, 52,000 ਦੀ ਬੈਠ ਦੇ ਦਾਂਗੇ।
ਚੱਕੋ ਬਾਈ, ਨਾ ਬਾਈ ਕਹਿੰਦਾ 55 ਕਰਨਾ ਨਾ 60 ਕਰਨਾ, 52,000 ਦੀ ਵੈੜ ਆਪਾਂ ਦੇ ਦਾਂਗੇ। ਮੇਨ ਗੱਲ ਯਾਰ ਥਣ ਨਹੀਂ ਮਿਲਦਾ, ਥਣ ਬਹੁਤ ਚੰਗਾ ਲੱਗਾ।
ਹਾਂ, ਥਾਣ ਬਹੁਤ ਵਧੀਆ ਬਾਈ, ਮੱਝਾਂ ਵਰਗਾ ਥਾਣਾ।
ਚਾਰੇ ਥਾਣਾ ਬਾਈ ਪੂਰੇ ਨਿਖੜਵੇਂ ਤੇ ਪੂਰੇ ਗੈਪ ਤੇ ਲੱਗਿਆ, ਮੱਝਾਂ ਵਰਗਾ ਥਣ ਆ। ਨਾੜਾਂ ਨੂੜਾਂ ਲੇਵੇ ਤੇ ਚੈੱਕ ਕਰ ਸਕਦੇ ਹੋ, ਬੜੀਆਂ ਕਮਾਲ ਦੀਆਂ। ਜਿੰਨਾ ਮਗਰ ਨੂੰ ਆ ਬਾਈ ਲੇਵਾ, ਉਨੇ ਹੀ ਕਰਮ ਵਾਲੀ ਦਾ ਮੂਹਰ ਨੂੰ ਆ। ਬਹੁਤ ਸੋਹਣਾ ਜਿਹਨੂੰ ਕਹਦੀਏ ਹਵਾਨਾ ਕਰਮ ਵਾਲੀ ਨੇ ਤਿਆਰ ਕਰਿਆ ਗਾ। ਬਾਕੀ ਬਾਈ ਨੇ ਮੁੱਲ ਵੀ ਜਮਾ ਦੇਣ ਲੈਣ ਵਾਲੀ ਰੱਖਤਾ। ਤੇ ਅੱਗੇ ਬਾਈ ਜੱਗੂ 2 ਨੰਬਰ
ਇਹ ਵੀ ਦੂਜਾ ਸੂਏ, ਜਰਸੀ ਕ੍ਰਾਸ ਆ ਗਈ।
ਜਰਸੀ ਕਰਾਉਸ ਆ ਗਈ, ਦੂਜਾ ਸੂਆ, ਵੱਡੀ ਬੁੱਢੀ ਫੁੱਲ ਆ ਹਨਾ।
ਹਾਂ ਹਾਂ, ਇਹ 5-7 ਦਿਨ ਲੈਂਦੀ ਹੈਗੀ।
5-7 ਦਿਨਾਂ ਦੀ ਕੱਚੀ ਆ। ਕੀ ਰਿਕਾਰਡ ਸੀ ਬਾਈ ਦਾ?
ਇਹਦਾ ਵੀ ਬਾਈ 14-15 ਕਿਲੋ ਦਾ ਰਿਕਾਰਡ ਹੈਗਾ ਗਾ।
ਐਤਕੀ ਤੁਹਾਨੂੰ ਕਿੰਨੀ ਕੁ ਉਮੀਦ ਹੈ?
ਆ 15-16 ਕਿਲੋ ਪਿਆ ਜੂਗੀ।
ਠੀਕ ਹੈ ਬਾਈ।
ਬਾਕੀ ਸੇਵਾ ਤੇ ਹੈਗਾ।
ਊਂ ਸਾਊ ਸੀਲ ਆ ਫੁੱਲ?
ਹਾਂ ਹਾਂ, ਵਧੀਆ ਸਾਊ।
ਠੀਕ ਹੈ ਬਾਈ, ਸਾਊ ਸੀਲ ਫੁੱਲ ਆ ਬਾਈ। ਗਰਮੀਆਂ 'ਚ ਤਾਂ ਫਿਰ ਤੈਨੂੰ ਤੋਹਫੇ ਆ ਗਏ ਨਾ।
ਹਾਂ ਹਾਂ, ਗਰਮੀ ਤਾਂ ਜਮੇ ਨਹੀਂ ਮੰਨਦੀਆਂ ਬਈ ਇਹ।
ਹਵਾਨਾ ਬਹੁਤ ਸੋਹਣਾ ਤਿਆਰ ਕਰਿਆ ਵਾ ਯਾਰ ਹਨਾ।
ਹਾਂ ਹਾਂ, 5-7 ਦਿਨਾਂ ਦੀ ਬਾਈ ਕੱਚੀ ਆ, ਪੂਰੀ ਭਰ ਜੂਗੀ।
5-7 ਦਿਨਾਂ ਦੀ ਬਾਈ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਜਦੋਂ ਨੂੰ ਕਰਮ ਵਾਲੇ ਨੇ ਸੂਣਾ, ਵਧੀਆ ਹਵਾਨਾ ਤਿਆਰ ਕਰਨਾ। ਕੋਈ ਗੱਲ ਨਹੀਂ, ਮੋੜ ਦੇ ਬਾਈ ਇੱਥੇ। ਲੇਵਾ ਬਹੁਤ ਕਮਾਲ ਦਾ ਬਾਈ, ਫੀਟਿੰਗ ਵਾਲਾ ਲੇਵਾ ਕਰਮ ਵਾਲੀ ਨੇ ਤਿਆਰ ਕਰਿਆ ਵਾਗਾ। ਹਜੇ ਕਿੰਨੇ ਕੁ ਦਿਨ ਲੈ ਜੂ ਬਾਈ?
ਬਸ ਹਫਤਾ ਕੀ ਲਊ ਬਾਈ ਇਹ।
ਇੱਕ ਹਫਤਾ ਬਾਈ ਕਹਿੰਦਾ ਬਾਈ ਹਜੇ ਲੈ ਜੂ।
ਹਾਂ
ਜਦੋਂ ਕਰਮ ਵਾਲੇ ਨੇ ਤਿਆਰੀ ਕਰਨੀ ਆ, ਬਹੁਤ ਸੋਹਣੀ ਤਿਆਰੀ ਕਰਕੇ ਸੂਣਾਗਾ। ਬਾਕੀ ਥਣ ਬਹੁਤ ਚੰਗਾ ਲੱਗਿਆ ਵਾ, ਕੱਲਾ ਕੱਲਾ ਥਣ ਲੱਗਿਆ ਵਾ। ਊਂ ਠੰਡੀ ਸੀਲ ਆ ਬਾਈ?
ਹਾਂ ਬਾਈ, ਪੂਰੀ ਠੰਡੀ ਠੁੰਡੀ ਆ।
ਲੈ ਬਾਈ, ਚੈੱਕ ਕਰ ਸਕਦੇ ਹੋ, ਠੰਡੀ ਸੀਲ ਕਰਮ ਵਾਲੀ ਫੁੱਲ ਆ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਹੱਥ ਲਾਈ ਚਲੋ।
ਜਾ।
ਲੈ ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਚੰਗੀ ਆ, ਮੁੱਠੀ ਵਾਲਾ ਥਣ ਲੱਗਾ ਵਾ, ਚਾਰੇ ਥਣ ਐ ਲਾ ਲਓ ਵੀ ਪੂਰੇ ਗੈਪ ਤੇ ਲੱਗਿਆ ਵਾ। ਇਧਰੋਂ ਵੀ ਚੈੱਕ ਕਰ ਲਓ, ਬਹੁਤ ਸੋਹਣਾ ਥਣ। ਤੇ ਜੱਗੂ ਮੁੱਲ ਬਾਈ ਪਹਿਲਾਂ ਵੀ ਜਾਇਜ਼ ਹੀ ਹੁੰਦੇ ਤੇ
ਹਾਂ, ਜਾਇਜ਼ ਹੀ ਹੁੰਦੇ ਆ ਬਾਈ ਆਪ।
ਕੀ ਮੁੱਲ?
ਇਹਦਾ ਵੀ ਨਹੀਂ ਆਪਾਂ ਹੁਣ ਉਹ ਕਰਨਾ, ਨਾ 55 ਨਾ 60, 52 ਦੀ ਇਹ ਦੇ ਦਾਂਗੇ।
ਜਮਾ ਦੇਣ ਲੈਣ ਵਾਲੇ।
ਦੇਣ ਲੈਣੀ ਆ, ਕੋਈ ਨਹੀਂ, ਕੋਈ ਫੋਨ ਲਾਵੇ ਆਪਾਂ ਮਾਨ ਤਾਨ ਕਰ ਦਾਂਗੇ।
ਠੀਕ ਆ ਬਾਈ, ਨਾ ਬਾਈ ਕਹਿੰਦਾ ਬਾਈ 55 ਨਾ 60, 52,000 ਦੀ ਬਾਈ ਕਹਿੰਦਾ ਆਪਾਂ ਇਹ ਵੈਟ ਦੇ ਦਿਆਂਗੇ। ਤੇ ਅੱਗੇ ਬਾਈ ਲਾਸਟ ਤੇ ਪਲੂਣ ਸੂੰਦੀ ਹੈਗੀ।
ਇਹ ਪਲੂਣ ਆ ਗਈ ਬਾਈ। ਹਾਂ,
ਤੇ ਇਹ ਬਾਈ ਕਿਹੜੀ ਬਰੀਡ ਆ ਗਈ?
ਇਹ ਕ੍ਰਾਸ ਬਰੀਡ ਆ ਗਈ ਬਾਈ, ਜਰਸੀ ਕ੍ਰਾਸ ਆ ਗਈ।
ਠੀਕ ਆ, ਜਰਸੀ ਦਾ ਕ੍ਰਾਸ ਜੀ ਆ ਗਈ, ਮਤਲਬ ਕਿ ਕੁਛ HF ਦਾ ਵੀ ਮਿਕਸ ਆ ਨਾ।
ਹਾਂ ਹਾਂ,
ਤੇ ਬਾਈ ਕਿਹੜਾ ਸੂਆ ਇਹ?
ਇਹ ਪਲੂਣੀ ਆ ਬਾਈ।
ਪਲੂਣ ਸੂੰਦੀ ਹੈਗੀ।
ਹਾਂ, ਪਲੂਣ ਸੂੰਦੀ।
ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਇਹ ਲੈ ਜੂ ਬਾਈ 10 ਤੋਂ 12 ਦਿਨ।
10 ਤੋਂ ਬਾਈ 12 ਦਿਨਾਂ ਦੀ ਕੱਚੀ ਹੈਗੀ। ਤੇ ਜੇ ਹਵਾਨੇ ਦੀ ਗੱਲ ਕਰੀਏ, ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ ਨਾ।
ਹਾਂ ਹਾਂ ਬਾਈ।
ਲੈ ਬਾਈ ਆਪਾਂ ਨੇੜਿਓਂ ਚੈੱਕ ਕਰਵਾ ਨਾ, ਥਣ ਬਹੁਤ ਚੰਗਾ ਲੱਗਿਆ ਵਾ, ਮੁੱਠੀ ਵਾਲਾ ਥਣ ਪਿਆਗਾ, ਕੱਲਾ ਕੱਲਾ ਥਣ ਹੈਗਾ, ਪੂਰੇ ਗੈਪ ਤੇ ਬਾਈ। ਮੈਂ ਕਹਿਣਾ ਥਣ ਬਹੁਤ ਚੰਗਾ ਕੱਢੂਗੀ ਹਨਾ।
ਹਾਂ, ਚੰਗਾ ਕੱਢੂ ਬਾਈ, ਲੇਵਾ ਬਹੁਤ ਬਣਾਊਗੀ ਬਾਈ,
ਤੋਰ ਦੇ ਬਾਈ। ਪਲੀ ਵੀ ਆ ਬਾਈ, ਸੈਨ ਗਲੀ ਆ, ਚੌੜੀ ਚੂੜੀ ਵੀ ਕਰਮ ਵਾਲੀ ਗੱਲ ਕਰੀਏ ਫੁੱਲ ਆ, ਕੋਈ ਛੋਟੀ ਜਿਹੀ ਨਹੀਂ ਹਨਾ, ਫੁੱਲ ਵੱਡੀ ਆ ਬਾਈ, ਲੰਮੀ ਲੰਮੀ ਦੇਖੋ, ਪਲੀ ਵੀ ਆ, ਨਾਲੇ ਸੈਨ ਗਲੀ ਆ, ਚਮਕ ਵਾਲੀ ਆ, ਬੋਦੀ ਬਾਦੀ ਜੇ ਗੱਲ ਕਰੀਏ ਨਾ ਫੁੱਲ ਕਮਾਲ ਦੀ ਹੈਗੀ।
ਵੱਡੀ ਬੁੱਢੀ ਬਹੁਤ ਆ ਗਈ। ਹਾਂ, ਵੱਡੀ ਆ ਫੁੱਲ ਬਾਈ।
ਮੋੜ ਲੈ। ਬਾਕੀ ਗੱਲ ਹੁੰਦੀ ਆ ਬਾਈ ਸਨੱਖ ਬਣੇ ਦੇ ਪ੍ਰਿੰਟ ਦੀ, ਪ੍ਰਿੰਟ ਵੀ ਬਹੁਤ ਚੰਗਾ। ਲੈ ਜਾ ਬਾਈ, ਕੋਈ ਗੱਲ ਨਹੀਂ, ਬਚਾ ਕੇ ਥੋੜਾ ਜਿਹਾ ਬਾਈ ਕੈਮਰੇ ਤੋਂ ਜਾ ਕੇ ਤੇ ਜ਼ਰੂਰ ਆ ਮੇਰੇ ਤਾਂ ਹੀ ਕਰਕੇ ਕਰਦੀ ਆ ਥੋੜਾ ਜਿਹਾ। ਤੇ ਜੇ ਕੋਈ ਕਿੰਨਾ ਕੁ ਦੁੱਧ ਦੇ ਦੂ ਬਾਈ?
ਦੁੱਧ ਦੇ ਦੂ ਬਾਈ 17-18 ਕਿਲੋ ਇਹ, ਜਿਹੜੇ ਹਿਸਾਬ ਨਾਲ ਵਜਨ ਮੌਜੂਦ ਹੈ ਇਹਦਾ।
ਠੀਕ ਆ। ਹਜੇ ਕਿੰਨੇ ਕੁ ਦਿਨ ਲੈ ਜੂਗੀ ਐਸਟੀਮੇਟ?
ਲੈ ਜੂ 10 ਤੋਂ 12 ਦਿਨ ਬਾਈ।
10 ਤੋਂ ਬਾਈ 12 ਦਿਨਾਂ ਦੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਕੇ ਚੱਲਿਓ। ਤੇ ਫਿਰ ਮੁੱਲ ਵੀ ਅੱਜ ਕੱਚੀਆਂ ਵਾਲੀ ਹੋਊ।
ਹਾਂ, ਕੱਚੀਆਂ ਵਾਲਾ ਮੁੱਲ ਹੀ ਹੈ ਬਾਈ।
ਕਿੰਨਾ ਫਿਰ?
ਇਹਦਾ ਨਾ 65 ਕਰਨਾ ਆਪਾਂ, ਨਾ 60 ਕਰਨਾ, ਦੋ ਛੱਡ ਦਾਂਗੇ 58,000 ਦੀ।
ਠੀਕ ਆ, 58,000। ਠੀਕ ਆ ਬਾਈ, ਨਾ 65 ਕਰਨਾ ਬਾਈ ਨਾ 60 ਕਰਨਾ, ਬਾਈ ਕਹਿੰਦਾ ਟੋਟਲੀ 58,000 ਦੀ ਤੁਹਾਨੂੰ ਬੈੜ।
ਹਾਂ, 70,000 ਦੀ ਬੈੜ ਆ ਬਾਈ, ਜਮਾ ਤਿਆਰ ਹੋ ਗਈ।
ਜਦੋਂ ਤਿਆਰ ਹੋ ਗਈ ਉਦੋਂ ਇਹੋ ਜਿਹਾ ਮੁੱਲ ਆ ਫਿਰ ਹਨਾ।
ਹਾਂ, ਇਹਦਾ ਕੱਚੀ ਕੱਚੀ ਦਾ ਮੁੱਲ ਹੈਗਾ।
ਅੱਜ ਬਾਈ ਕੱਚੀ ਆ। ਠੀਕ ਆ ਬਾਈ, ਅੱਜ ਬਾਈ ਕਹਿੰਦਾ ਆਪਾਂ 58,000 ਦੀ ਦੇ ਦੇਣੀ ਆ ਬਾਈ, ਜਦੋਂ ਹੋ ਗਈ ਤਿਆਰ ਤੇ ਉਦੋਂ ਮੁੱਲ ਉਹ ਜਿਹਾ ਹੋਊ।
ਬਾਕੀ ਕੋਈ ਨਹੀਂ, ਆਪਾਂ ਹੋਰ ਮਾਨਤਾਨ ਕਰ ਦਾਂਗੇ, ਫੋਨ ਲਾਵੇ ਕੋਈ, ਇਹਨੂੰ ਪਤਾ ਹੀ ਆ ਆਪਣਾ।
ਠੀਕ ਆ, ਕੋਈ ਗੱਲ ਨਹੀਂ ਵੀਰੇ। ਠੀਕ ਹੈ ਬਾਈ।
ਹਾਂ,
ਤੇ ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਉਂਦਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।